ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈ ਜੀ ladakh ਸੀਰੀਜ਼ ਦਾ ਐਪੀਸੋਡ ਨੰਬਰ 7। ਆ ਰਿਹਾ ਅੱਜ ਆਪਣਾ ਏਰੀਆ ਟੈਂਟ ਜੀ, ਜਿੱਥੇ ਆਪਾਂ ਰਾਤੀ ਸੁੱਤੇ ਸੀ। ਰਾਤੀ ਆਏ ਆ ਵੀ ਮੈਂ ਲੇਟ ਨਾਈਟ ਤੱਕ ਫੋਟੋਗ੍ਰਾਫੀ ਕਰਦਾ ਰਿਹਾ, ਐਸਟਰੋ ਫੋਟੋਗ੍ਰਾਫੀ। ਜੇ ਤੁਸੀਂ ਐਸਟਰੋ ਫੋਟੋਗ੍ਰਾਫੀ ਵੇਖਣੀ ਹੈ ਤਾਂ ਮੇਰੇ ਇੰਸਟਾਗ੍ਰਾਮ 'ਤੇ ਤੁਹਾਨੂੰ ਫੋਟੋਜ਼ ਮਿਲ ਜਾਣਗੀਆਂ। ਹੁਣ ਆਪਾਂ ਜਾ ਰਹੇ ਹਾਂ ਖਾਣਾ ਖਾਣ, ਬ੍ਰੇਕਫਾਸਟ ਕਰਨ, ਫਿਰ ਆਪਾਂ ਇੱਥੋਂ ਨਿਕਲਦੇ ਹਾਂ। ਤੇ ਬਾਕੀ ਤੁਸੀਂ ਵਿਊ ਵੇਖ ਸਕਦੇ ਹੋ, ਸਾਹਮਣੇ ਆਪਣੇ ਹੈਗੀ ਹੈ ਪੈਂਗੋਂਗ ਲੇਕ। ਇਹ ਆਪਣੇ ਬਾਈਕਸ ਖੜੇ ਆ। ਵਾਹ।
जी खराब गेंद। जब बॉल मूव नहीं कर रहा है, क्योंकि आपके पास बिल्कुल डिलीट
ਠੀਕ ਹੈ ਜੀ।
अच्छा कम।
ਨੋ ਸਰ। ਲਓ ਜੀ, ਇਹ ਹੈ ਜੀ ਆਪਣਾ ਬ੍ਰੇਕਫਾਸਟ। ਵੱਡੇ ਬਾਈ ਵੀ ਕਰ ਰਹੇ ਨੇ ਬ੍ਰੇਕਫਾਸਟ। ਚਲੋ ਬ੍ਰੇਕਫਾਸਟ ਕਰਕੇ ਮਿਲਦੇ ਹਾਂ ਤੁਹਾਨੂੰ। ਬਾਈਕ ਆਪਾਂ ਵਾਰਮ ਕਰ ਲਈ ਸੀ ਪਹਿਲਾਂ ਹੀ, ਤੇ ਐਤਕੀ ਟੈਂਕੀ ਪਹਿਲਾਂ ਪਿੱਛੇ ਬੰਨੀ ਸੀ, ਉਹਨੇ ਮੇਰਾ ਨੁਕਸਾਨ ਕਰਤਾ, ਇੱਥੇ ਰੰਗ ਪੱਟਤਾ ਉਹਨੇ ਥੋੜ੍ਹਾ ਜਿਹਾ, ਇਸ ਲਈ ਮੈਂ ਟੈਂਕੀ ਸਾਈਡ 'ਤੇ ਬੰਨਤੀ। ਆਹ ਤਾਂ ਖਾਲੀ ਆਲਮੋਸਟ ਆਲਮੋਸਟ there. ਚਲੋ ਜੀ, ਇਹ ਸੀ ਜੀ ਮਿਰਾਕ ਪਿੰਡ। ਜੇ ਕਿਸੇ ਨੇ ਆਉਣਾ ਹੋਵੇ ਤਾਂ ਪਹਿਲਾ ਹੋਮ ਸਟੇ ਹੈ, ਟੈਂਟ ਟੁੰਟ ਲੱਗੇ ਹੋਏ ਆ। ਲੋ ਗੋਲ ਗੋਲ ਘੁੰਮੀ ਜਾਂਦੇ, ਮੈਂ ਉੱਤੋਂ ਵੇਖ ਲਿਆ ਰਾਹ। ਇੱਥੇ ਹੁਣ ਖੜੀ ਨਾ ਬਾਈਕ, ਚੱਲ ਚੱਲ ਚੱਲ, ਲਾ ਲਾ ਦੇ ਲਾ ਦੇ ਲਾ ਦੇ, ਚੱਲ। ਓਵਰ ਹੋ ਗਿਆ ਡਾਇਰੈਕਟ ਹੀ। ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ। ਬਹੁਤ ਤਕੜਾ ਸ਼ਾਰਟਕਟ ਮਾਰ ਲਿਆ ਮੈਂ। ਓ ਯਾਰ, ਉਹ ਬਈ ਉਹ ਰਿਹਾ ਥੱਲੇ। ਬਸ ਯਾਰ, ਇਹ ਵੈਸੇ ਤਾਂ ਗਲਤ ਸੀਗਾ, ਪਰ ਠੀਕ ਹੈ ਯਾਰ, ਸਿੱਧਾ ਸ਼ਾਰਟਕਟ। ਟੌਪ, ਇਹ ਟੌਪ ਵੈਸੇ ਕੋਈ ਹੈ ਤਾਂ ਹੈ ਨਹੀਂ, ਸੁਨਸਾਨ ਜਿਹਾ ਟੌਪ ਹੈ, ਕੋਈ ਆਉਂਦਾ ਨਹੀਂ ਲੱਗਦਾ ਇੱਥੇ, ਕੋਈ ਰਾਈਡਰਸ ਵਗੈਰਾ, ਸਾਰੇ ਸਿੱਧੇ ਰਾਹ ਤੋਂ ਨਿਕਲ ਜਾਂਦੇ ਆ। ਪਰ ਸਾਹਮਣੇ ਤੁਸੀਂ ਵੇਖ ਸਕਦੇ ਹੋ ਇੱਕ ਲੇਕ ਹੈ ਨੀਲੇ ਰੰਗ ਦੀ, ਬਹੁਤ ਖੂਬਸੂਰਤ। ਐਡੀ ਵੱਡੀ ਤਾਂ ਨਹੀਂ ਗੀ ਇਹ ਜਿੱਡੀ ਪੈਂਗੋਂਗ ਸੀਗੀ, ਪਰ ਕਾਫੀ ਸੋਹਣੀ ਲੱਗ ਰਹੀ ਹੈ ਪਹਾੜਾਂ ਦੇ ਵਿਚਾਲੇ। ਜੇ ਕੋਈ ਚਾਹਵਾਨ ਹੋਵੇ ਤਾਂ ਇੱਥੇ ਆ ਸਕਦਾ, ਪਰ ਇੱਥੇ ਜਾਣ ਦਾ ਰਾਹ ਹੈਗਾ, ਉਹ ਕੱਚਾ ਰਾਹ ਹੀ ਹੈ ਸਾਰਾ, ਸਾਰਾ ਦਾ ਸਾਰਾ ਕੱਚਾ ਰਾਹ, ਪਹਾੜਾਂ ਦੇ ਵਿਚਾਲੇ।
ਕੋਈ ਵੀ ਹੈ ਨਹੀਂ ਇੱਥੇ, ਕੋਈ ਰਾਈਡਰ, ਕੋਈ ਲਾਈਕ ਕੋਈ ਵੀ ਟਰੈਵਲਰ ਜਾਂ ਕੋਈ ਕੁਛ ਵੀ ਹੈ ਨਹੀਂ ਇੱਥੇ, ਸਿਰਫ ਅਸੀਂ ਦੋਵੇਂ। ਹਾਂ, ਕਿਸਾਂਗਲਾ ਟੌਪ ਰੈਂਕ 8th। ਹਾਂਜੀ, 17,851 ਤੇ ਆ ਗਏ ਆਪਾਂ। ਹਾਂ, ਬਹੁਤ ਉੱਚਾ ਹੈ। ਮਾਹੇ ਤੋਂ 20 ਕਿਲੋਮੀਟਰ ਪਹਿਲਾਂ ਝੀਲ ਮਿਲੀ ਇੱਕ ਹੋਰ, ਕਿੰਨੀ ਖੂਬਸੂਰਤ ਹੈ, ਵਿਦਆਊਟ ਟੂਰਿਸਟ, ਬਿਨਾਂ ਭੀੜ ਭੜੱਕੇ ਤੋਂ। ਪੁੱਗਾ ਦਾ ਗਰਾਸ ਲੈਂਡ, ਦੇਖੋ ਕਿੰਨਾ ਘਾਹ ਲੱਗਿਆ ਹੋਇਆ, ਉਹ ਤੇ ਭੇਡ ਬੱਕਰੀਆਂ ਚਰ ਰਹੀਆਂ। ਇੱਥੇ ਹੌਟ ਸਪਰਿੰਗ ਵੀ ਹੈਗਾ, ਆਪਾਂ ਹੌਟ ਸਪਰਿੰਗ ਵੇਖਦੇ ਹਾਂ ਕਿੱਥੇ ਜੇ ਆ। ਮਤਲਬ ਪਾਣੀ ਦਾ, ਗਰਮ ਪਾਣੀ ਦਾ ਸਰੋਤ, ਕੁਦਰਤੀ ਸਰੋਤ ਜਿਹੜਾ ਜ਼ਮੀਨ ਚੋਂ ਨਿਕਲਦਾ। ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ। ਤੇ ਇਹ ਹੈ ਜੀ ਪੁੱਗਾ ਦਾ ਗ੍ਰੀਨ ਗਰਾਸ ਲੈਂਡ, ਜਾਂ ਇਕੱਲਾ ਗਰਾਸ ਲੈਂਡ ਕਹਿ ਸਕਦੇ ਹਾਂ। ਦੇਖੋ ਘਾਹ ਹੀ ਘਾਹ ਲੱਗਿਆ ਹੈ, ਇੱਥੇ ਭੇਡਾਂ ਵੀ ਆ, ਉੱਥੇ ਯਾਕ ਹੈ। ਬਹੁਤ ਸੋਹਣਾ ਹੀ ਥਾਂ ਆ। ਜਿਹੜੇ ਬਣੇ ਹੋਏ ਆ ਗੋਲ ਜੇ, ਇਹਨਾਂ ਤੋਂ ਜੰਪ ਕਰੀਏ ਨਾ ਸੌਫਟ ਫੀਲ ਹੁੰਦੇ ਆ। ਹੁਣ ਇੱਥੇ ਫੋਟੋਆਂ ਰੀਲਾਂ ਦਾ ਬਣਾ ਲਈਆਂ। ਜੇ ਤੁਸੀਂ ਇੱਧਰ ਆ ਰਹੇ ਹੋ leh ਵਾਲੀ ladakh ਵਾਲੀ ਸਾਈਡ, ਤਾਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਬਹੁਤ ਘੈਂਟ ਥਾਂ। ਤੇ ਦੂਸਰੀ ਗੱਲ, ਠੰਡੀ ਹਵਾ ਚੱਲੀ ਜਾਂਦੀ ਹੈ। ਤੇ ਤੀਸਰੀ ਗੱਲ, ਹੁਣ ਆਪਾਂ ਇੱਥੇ ਵੇਖਣਾ ਹੌਟ ਸਪਰਿੰਗ, ਪਾਣੀ ਦਾ ਸਰੋਤ, ਗਰਮ ਪਾਣੀ ਦਾ ਸਰੋਤ, ਜਿਹੜਾ ਇੱਥੋਂ ਦੀ ਜੀਓਥਰਮਲ ਐਕਟੀਵਿਟੀਜ਼ ਕਰਕੇ ਕੁਦਰਤੀ ਪਾਣੀ ਗਰਮ ਆਉਂਦਾ ਥੱਲੋਂ ਜ਼ਮੀਨ ਚੋਂ। ਜੀ ਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਫੁਹਾਰਾ ਨਿਕਲ ਰਿਹਾ, ਵੇਖੋ ਉਹ ਨਿਕਲ ਰਿਹਾ। ਇਹ ਕੁਦਰਤੀ ਸਰੋਤ ਹੈ ਪਾਣੀ ਦਾ, ਗਰਮ ਪਾਣੀ ਦਾ, ਜਿਹੜਾ ਆਪੇ ਨਿਕਲਦਾ। ਪਰ ਅਫਸੋਸ ਆਪਾਂ ਉਹਦੇ ਕੋਲ ਨਹੀਂ ਜਾ ਸਕਾਂਗੇ ਕਿਉਂਕਿ ਬਾਈ ਜੀ ਤਾਂ ਉੱਥੇ ਹੀ ਖੜ੍ਹ ਗਏ ਸੀਗੇ, ਪਰ ਮੈਂ ਟਰਾਈ ਕੀਤੀ ਆਉਣ ਦੀ, ਪਰ ਅੱਗੇ ਨਹੀਂ ਲੰਘਿਆ ਜਾਣਾ। ਅਤੇ ਹੁਣ ਟਾਈਮ ਵੇਸਟ ਕਰਨ ਵਾਲੀ ਗੱਲ ਹੈ ਕਿਉਂਕਿ ਅੱਗੇ ਹਜੇ ਆਪਾਂ ਜਾਣਾ, ਇਸ ਲਈ ਮਾਫੀ ਚਾਹਾਂਗੇ ਤੁਹਾਨੂੰ ਇਹ ਵਿਖਾ ਨਹੀਂ ਸਕੇ, ਪਰ ਤੁਸੀਂ ਔਨਲਾਈਨ ਜ਼ਰੂਰ ਵੇਖ ਲਿਆ ਜੀ। ਆਹ ਜਿਹੜਾ ਤਾਂ ਚੱਲ ਰਿਹਾ ਵੇਖੋ, ਉਹ ਨਿਕਲ ਰਿਹਾ, ਉਹ ਇਹ ਕੁਦਰਤੀ ਸਰੋਤ ਹੈ ਪਾਣੀ ਦਾ। ਨਹੀਂ ਤਾਂ ਜੇ ਹੋਰ ਠਹਿਰੇ ਤਾਂ ਲੇਟ ਹੋ ਜਾਵਾਂਗੇ ਬਹੁਤ ਜ਼ਿਆਦਾ। ਤਾਂ ਬਾਈ ਤੋਂ ਫੜ ਗਿਆ, ਚਲੋ ਚਲੋ ਬਈ। ਇੱਕ ਤਾਂ ਅੱਗੇ ਫਸ ਰਿਹਾ।
ਚੜ੍ਹ ਗਿਆ ਆਪਣਾ ਤਾਂ ਆਰਾਮ ਨਾਲ ਚੜ੍ਹ ਗਿਆ। ਚਲੋ ਹੁਣ ਜਾਣ ਦਾ ਟਾਈਮ ਹੈ, ਚਲੀਏ। ਸੜਕਾਂ ਸੱਪ ਵਾਂਗੂ ਵੱਲ ਵਲੈਂਗੇ ਖਾਂਦੀਆਂ, ਇਹਨਾਂ ਨੂੰ ਕਹਿੰਦੇ ਆ ਗਾਟਾ ਲੂਪਸ। ਇਹ ਲੂਪ ਬਣੇ ਹੋਇਆ ਵੇਖੋ, ਜਿਵੇਂ ਬਸ ਲੂਪ ਵਾਂਗੂ ਥੱਲੇ ਉਤਰਦੇ ਜਾਂਦੇ ਆ। ਹਜੇ ਆਪਾਂ ਉਹੀ ਪਹਾੜ ਉਤਰਲੇ ਉਤਰ ਰਹੇ ਹਾਂ ਤੇ ਸੂਰਜ ਆਲਮੋਸਟ ਛਿਪ ਹੀ ਚੁੱਕਿਆ। ਆਖੋ ਹੁਣ ਆ ਐਵੇਂ ਹੀ ਉੱਤੋਂ ਉਤਰਦੇ ਆ ਰਹੇ ਹਾਂ ਪਤਾ ਨਹੀਂ ਕਿੰਨੇ ਚਿਰ ਤੋਂ ਹੀ। ਸਿਰਚੂ ਹੈਗਾ 25 ਕਿਲੋਮੀਟਰ ਇੱਥੋਂ, ਬਸ ਪਹੁੰਚ ਹੀ ਜਾਵਾਂਗੇ। ਹੁਣ ਤਾਂ ਸੜਕਾਂ ਵੀ ਸਾਫ਼ ਆ ਗਈਆਂ। ਓਹੋ, ਮੈਂ ਨਾ ਕੁਛ ਬੋਲੇ ਹੀ ਨਾ ਕਰਾਂ, ਕੀ ਕੀ ਹੈ ਯਾਰ, ਫਿਰ ਉਹੀ ਗੱਲ ਹੋ ਗਈ। ਨਹੀਂ ਨਹੀਂ, ਠੀਕ ਹੈ ਠੀਕ ਹੈ, ਮਾੜੀ ਜੀ ਸੀਗੀ, ਮਤਲਬ ਠੀਕ ਹੈ। ਬਾਕੀ ਤਾਂ ਮੈਂ ਮਾੜਾ ਜਿਹਾ ਕੋਈ ਬੋਲਣਾ ਕੋਈ ਨਾ ਕੋਈ ਹੋ ਹੀ ਜਾਂਦਾ ਉਵੇਂ ਹੀ, ਗਲਤ ਗੱਲ ਹੈ, ਉਲਟਾ ਹੀ ਹੋ ਜਾਂਦਾ ਉਹਦਾ। ਹੁਣ ਵੈਸੇ ਤਾਂ ਬਹੁਤ ਟੌਪ 'ਤੇ ਗਏ ਸੀਗੇ, ਉਸ ਤੋਂ ਥੱਲੇ ਆ ਚੁੱਕੇ ਹਾਂ, ਥੋੜ੍ਹਾ ਠੰਡ ਵੀ ਘੱਟ ਚੁੱਕੀ ਹੈ ਅੱਗੇ ਨਾਲੋਂ। ਇਹ ਹੈਗਾ ਜੀ ਸਿਰਚੂ 25 ਕਿਲੋਮੀਟਰ ਲਿਖਿਆ ਹੋਇਆ ਇੱਥੇ। ਬਾਕੀ ਹੁਣ ਸਪੀਡ ਬਣ ਰਹੀ ਹੈ ਬਾਈਕ ਦੀ, ਮੋੜਾਂ ਦੇ ਹਾਰਨ ਵਜਾ ਕੇ ਕਈ ਵਾਰ ਕੋਈ ਸ਼ੇਰ ਬੱਗਾ ਮਾਂ ਦਾ ਪੁੱਤ ਸ਼ੂਕ ਦਾ ਹੁੰਦਾ ਹੁੰਦਾ। ਵੈਸੇ ਤਾਂ ਕਾਫੀ ਟਾਈਮ ਤੋਂ ਵਿੱਚੋਂ ਸੜਕਾਂ ਸਾਫ਼ ਤੁਰੀਆਂ ਚੱਲੀਆਂ ਆ ਰਹੀਆਂ ਸੀਗੀਆਂ, ਜਦੋਂ ਮੈਂ ਕੈਮਰਾ ਔਨ ਕੀਤਾ ਤਾਂ ਉਦੋਂ ਹੀ ਥੋੜ੍ਹੇ ਖਰਾਬ ਆਉਣ ਲੱਗ ਗਏ। Gata loops ends, total 21 loops, ਕਿਆ ਬਾਤ ਹੈ। ਅੱਛਾ, 21 ਲੂਪਸ ਸੀਗੇ, ਉਹ ਇੱਥੇ ਐਂਡ ਹੋ ਗਏ। ਠੀਕ ਹੈ ਜੀ, ਸ਼ੁਕਰ ਹੈ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਵਿਸਕੀ ਬ੍ਰਿਜ ਇਹਨੂੰ ਕਹਿੰਦੇ ਸਰ, ਵਿਸਕੀ ਬ੍ਰਿਜ। ਸਿਰਚੂ ਆਪਾਂ ਆਹ ਕੋਟੇਜ ਲਿਆ, ਆਪਣੇ ਬਾਈਕ ਖੜੇ। ਹੁਣ ਆਪਾਂ ਕਰਨ ਜਾ ਰਹੇ ਹਾਂ ਡਿਨਰ। ਤੇ ਬਾਕੀ ਮਾਹੌਲ ਬਹੁਤ ਠੰਡਾ ਇੱਥੇ, ਪੂਰੀ ਠੰਡ ਹੈ।
ਪੈਂਗੋਂਗ ਵਾਲਾ ਨਾ, ਹਵਾ ਠੰਡੀ ਚੱਲਦੀ ਹੈ। ਹਾਂ ਹਾਂਜੀ, ਤੇ ਡਿਨਰ ਕਰ ਲਿਆ ਬਾਈ ਜੀ। ਹੁਣ ਆਪਾਂ ਜਾ ਰਹੇ ਹਾਂ ਵਿਸ਼ਰਾਮ ਕਰਨ, ਕਿਉਂਕਿ ਥਕਾਵਟ ਹੋ ਚੁੱਕੀ ਹੈ। ਆਫ ਰੋਡ ਬਹੁਤ ਕਰ ਲਿਆ, ਜਿਵੇਂ ਤੁਸੀਂ ਵੇਖਿਆ ਅੱਜ ਦੇ ਵਲੌਗ 'ਚ। ਥਕਾਵਟ ਹੋ ਚੁੱਕੀ, ਹੁਣ ਸਵੇਰੇ ਜਲਦੀ ਉੱਠਣਾ ਹੈ, ਇਸ ਲਈ ਗੁੱਡ ਨਾਈਟ।